ਦੋਸਤੋ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੋਣੇ ਵਾਲੀ ਹੈ ਉਹਨਾਂ ਕ੍ਰੀਏਟਰਸ ਵਾਸਤੇ ਜਿਹੜੇ ਕਿ YouTube ਤੇ ਆਪਣਾ ਚੈਨਲ ਮੋਨੇਟਾਈਜ਼ ਕਰਨ ਬਾਰੇ ਸੋਚ ਰਹੇ ਨੇ, ਕਿਉਂਕਿ YouTube 2024 ਦੇ ਵਿੱਚ ਇੱਕ ਬਹੁਤ ਵਧੀਆ ਅਪਡੇਟ ਲੈ ਕੇ ਆਇਆ ਵਾ ਨਵੇਂ ਕ੍ਰੀਏਟਰਸ ਵਾਸਤੇ। ਖਾਸ ਤੌਰ 'ਤੇ YouTube ਨਵੇਂ-ਨਵੇਂ ਅਪਡੇਟ ਇਸ ਕਰਕੇ ਲੈ ਕੇ ਆਉਂਦਾ ਵੀ ਜ਼ਿਆਦਾ ਤੋਂ ਜ਼ਿਆਦਾ ਕ੍ਰੀਏਟਰਸ ਇਹਦੇ ਤੇ ਆਉਣ ਤੇ ਉਹਦੇ ਨਾਲ ਕਿਆ ਹੁੰਦਾ, ਨਵੀਂ ਨਵੀਂ ਆਡੀਅੰਸ ਆਉਂਦੀ, ਉਹਦੇ ਨਾਲ ਕਿਆ ਹੁੰਦਾ, YouTube ਦਾ ਰੈਵਨਿਊ ਵੱਧਦਾ ਹੀ ਵੱਧਦਾ ਹੈ। ਸੋ ਜੇਕਰ ਅਸੀਂ ਪੁਰਾਣੀ ਗੱਲ ਕਰੀਏ, ਸਟਾਰਟਿੰਗ ਦੇ ਵਿੱਚ ਸ਼ੋਰਟਸ ਵਾਲਾ ਜੋ ਅਪਡੇਟ ਆਇਆ ਤਾਂ ਉਹਨਾਂ ਨੂੰ ਕਈ ਲੋਕਾਂ ਨੇ ਐਕਸੈਪਟ ਨਹੀਂ ਕੀਤਾ ਈਜ਼ੀਲੀ, ਉਹਨਾਂ ਨੂੰ ਬੇਕਾਰ ਸਮਝ ਕੇ ਇਗਨੋਰ ਕੀਤਾ। ਜਦੋਂ ਕਿਤੇ ਮਾਰਕੀਟ ਦੇ ਵਿੱਚ ਦੁਕਾਨ ਹੋਵੇ ਇੱਕ ਲਹਿਦੇ ਪਾਰਟੀਕੂਲਰ ਸਮਾਨ ਦੀ, ਤਾਂ ਅਗਰ ਉਹਦੀ ਡਿਮਾਂਡ ਹੈਗੀ ਹੈ ਨਾ, ਤਾਂ ਉਹਦੇ ਉੱਪਰ ਭੀੜ ਆਲਰੇਡੀ ਹੋਣੀ ਹੋਣੀ ਹੈ। ਜੇਕਰ ਉਹਦੇ ਨਾਲ ਦੀਆਂ ਦੁਕਾਨਾਂ ਹੋਰ ਜ਼ਿਆਦਾ ਆਉਣ ਤਾਂ ਭੀੜ ਸਪਰੈਡ ਹੋ ਜਾਣੀ, ਯਾਨੀ ਕਿ ਆਡੀਅੰਸ ਸਪਰੈਡ ਹੋਣੀ। ਇਸੇ ਤਰ੍ਹਾਂ ਰੀਲਸ ਟਾਈਮ ਹੋਇਆ, ਐਕਚੁਅਲ ਦੇ ਵਿੱਚ ਰੀਲਸ ਬਣਾਉਣੇ ਵਾਲੇ ਥੋੜ੍ਹੇ ਤੇ ਦੇਖਣ ਵਾਲੇ ਬਹੁਤੇ ਤੇ, ਫਿਰ ਜਿਹੜੇ ਵੀ ਜਣਾ ਖਣਾ ਬੰਦਾ ਵੀ ਰੀਲਸ ਪਰ ਆ ਗਿਆ, ਕਿਉਂਕਿ ਉਹਦੇ ਨਾਲ ਚੈਨਲ ਮਿੰਟੋ ਮਿੰਟੀ ਮਿੰਟੋ ਮਿੰਟੀ ਵਿਊਜ਼ ਵੀ ਆ ਜਾਂਦੇ ਤੇ, ਕਿਉਂਕਿ ਕੰਟੈਂਟ ਥੋੜ੍ਹਾ ਥਾ, ਦੇਖਣ ਵਾਲੇ ਬਹੁਤੇ ਤੇ, ਤੇ ਰੀਲਸ ਦੇਖਣਾ ਹਰ ਕੋਈ ਪਸੰਦ ਕਰਦਾ ਥਾ, ਟਿਕਟੋਕ ਬੈਨ ਹੋਇਆ ਵਾ ਤਾਂ। ਸੋ ਉਸ ਟਾਈਮ ਜਿਨ੍ਹਾਂ ਨੇ ਅਪਣਾ ਲਿਆ ਉਹਨਾਂ ਦੇ ਚੈਨਲ ਜਲਦੀ ਜਲਦੀ ਗਰੋ ਆ ਗਏ, silver play button, gold play button ਜਲਦੀ ਆ ਗਏ, ਸਬਸਕ੍ਰਾਈਬਰ ਬਹੁਤ ਜਲਦੀ ਇਨਕਰੀਜ਼ ਹੋਏ, 10 ਮਿਲੀਅਨ ਵਿਊਜ਼ ਚਾਹੀਦੇ ਤੇ। ਸੋ ਉਸ ਟਾਈਮ ਜਿਨ੍ਹਾਂ ਨੇ ਗਲਤੀ ਕੀਤੀ ਉਹਨਾਂ ਵਿੱਚੋਂ ਮੈਂ ਵੀ ਇੱਕ ਥਾ। ਸੋ ਅੱਜ ਦਾ ਅਪਡੇਟ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣੇ ਵਾਲਾ ਹੈ। ਸੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਦੋਸਤੋ, ਸਭ ਤੋਂ ਪਹਿਲਾਂ ਅਪਡੇਟ ਆ ਰਿਹਾ YouTube ਦਾ ਪੋਡਕਾਸਟ ਦੇ ਨਾਲ ਰਿਲੇਟਡ। ਪੋਡਕਾਸਟ ਦੇ ਨਾਲ ਰਿਲੇਟਡ ਇਸ ਕਰਕੇ ਆ ਰਿਹਾ ਕਿਉਂਕਿ ਜਿੰਨੇ ਪੋਡਕਾਸਟ ਵੀਡੀਓ ਅਪਲੋਡ ਹੋ ਰਹੀ ਥੀਆਂ, ਹੁਣ YouTube ਦਾ ਜੋ YouTube Music app ਤਾਂ ਉਹਦੇ ਪਰ ਸ਼ੋਅ ਹੋਣੀਆਂ ਸ਼ੁਰੂ ਹੋ ਗਈ ਵਿਆ। 2024 ਦੇ ਵਿੱਚ ਇਹ ਸਭ ਤੋਂ ਬੜਾ ਅਪਡੇਟ ਹੋਣਾ। ਕਾਰਨ ਕਿਉਂ? ਕਿਉਂਕਿ ਕਈ ਲੋਕ ਤਾਂ ਮਿਊਜ਼ਿਕ ਤੇ ਆਂਦੇ ਆਂਦੇ ਤੇ ਉੱਧਰ ਆਡੀਅੰਸ ਲੈ ਦੀ ਤੀ, YouTube ਤੇ ਲੈ ਦੀ ਆਡੀਅੰਸ ਤੀ, ਹੁਣ ਉੱਧਰਲੀ ਆਡੀਅੰਸ ਵੀ ਰੈਵਨਿਊ ਜਨਰੇਟ ਕਰਕੇ ਦੇਣਗੀਆਂ ਕ੍ਰੀਏਟਰਸ ਨੂੰ ਜੇ ਉਹ ਉਹਨਾਂ ਦਾ ਪੋਡਕਾਸਟ ਚਲਾਉਂਦੀਆਂ। ਐਕਚੁਅਲ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਪੋਡਕਾਸਟ ਚੈਨਲ ਤੁਸੀਂ ਦੇਖੇ ਹੋਣੇ, ਅਨਮੋਲ ਕਬੱਤਰਾ ਦਾ ਕਿੰਨਾ ਚੱਲ ਰਿਹਾ ਤੁਸੀਂ ਵੀ ਦੇਖਿਆ ਹੋਣਾ। ਇਸੇ ਕਰਕੇ ਮੈਂ ਖੁਦ ਪੋਡਕਾਸਟ ਤੇ ਸ਼ਿਫਟ ਹੋਣ ਵਾਲਾ ਹੈ ਥੋੜ੍ਹੇ ਟਾਈਮ ਦੇ ਵਿੱਚ। ਦੋਸਤੋ, ਇਹਦੇ ਵਿੱਚ ਰੈਵਨਿਊ ਬਹੁਤ ਜ਼ਿਆਦਾ ਹੈ, ਤੁਸੀਂ ਕ੍ਰੀਏਟਰਸ ਨੂੰ ਮਿਲ ਕੇ ਵੀ ਪੋਡਕਾਸਟ ਦੀ ਵੀਡੀਓ ਤਿਆਰ ਕਰ ਸਕਦੇ, ਕੁਛ ਮੁਸ਼ਕਿਲ ਨਹੀਂ ਹੈ, ਬਹੁਤ ਜ਼ਿਆਦਾ ਆਸਾਨ ਹੈ। ਉਹਦੇ ਨਾਲ ਇੱਕ ਤੁਹਾਡਾ ਚੈਨਲ ਬੂਸਟ ਹੋ ਜਾਂਦਾ ਅਤੇ ਤੁਹਾਡੇ ਜੋ ਸਰਕਲ ਹੈ ਉਹ ਵੱਧਦਾ ਹੈ। ਤੁਹਾਡੀ ਅਗਰ ਉਹ ਆਪਣੀ ਪ੍ਰਮੋਸ਼ਨ ਆਪਣੀ ਵੀਡੀਓ ਦੇ ਵਿੱਚ ਕਰੂੰਗਾ, ਮੈਂ ਉੱਥੇ ਗਿਆ ਤਾਂ ਆਲਰੇਡੀ ਤੁਹਾਡੇ ਵਿਊ 'ਤੇ ਵਿਊਜ਼ ਵਧਣੇ ਹੀ ਵਧਣੇ ਆ ਵੀਡੀਓ 'ਤੇ। ਇੱਕ ਬਹੁਤ ਵਧੀਆ ਅਪਡੇਟ ਤਾਂ ਜਿਨ੍ਹਾਂ ਨੇ ਵੀ ਹੁਣ ਤੋਂ ਚੈਨਲ ਖੋਲ੍ਹਣ ਬਾਰੇ ਸੋਚ ਰਹੇ, ਜੇ ਖੋਲ੍ਹ ਗਏ ਨਾ, ਉਹ ਸ਼ਿਫਟ ਹੋ ਸਕਦੇ ਪੋਡਕਾਸਟ ਵਾਲੀ ਸਾਈਡ ਨੂੰ, ਕਿਉਂਕਿ YouTube 'ਤੇ ਜੋ ਮਿਊਜ਼ਿਕ ਹੈ ਉਹਦੇ ਪਰ ਤੁਹਾਡਾ ਚੈਨਲ ਜਿੰਨੇ ਵੀ ਲੋਕ ਹੈ ਉੱਥੇ ਦੇਖਣਗੇ ਦੇਖਣਗੇ ਵੀਡੀਓ ਨੂੰ ਅਤੇ ਬਹੁਤ ਜਲਦ ਤੁਹਾਡਾ ਚੈਨਲ ਮੋਨੇਟਾਈਜ਼ ਵੀ ਹੋ ਸਕਦਾ। ਜੇ ਆਪਾਂ ਚੱਲੀਏ ਦੂਜੇ ਅਪਡੇਟ ਦੀ ਵੱਲ ਤਾਂ ਦੋਸਤੋ ਦੂਜਾ ਅਪਡੇਟ ਵੀ ਬਹੁਤ ਵਧੀਆ ਹੈ। ਦੂਜੇ ਅਪਡੇਟ ਦੇ ਵਿੱਚ ਕਿਆ ਗੱਲ ਗਈ, ਇੱਕ ਹੁੰਦਾ ਕਿ ਜੁਆਇਨ ਵਾਲਾ ਬਟਨ ਮੈਂਬਰਸ ਵਾਸਤੇ, ਮੈਂਬਰਸ਼ਿਪ ਲੈਂਦੇ ਜਿਹੜੇ ਕਿ ਪੈਸੇ ਦੇ ਕੇ YouTube 'ਤੇ। ਹੁਣ ਥੋੜ੍ਹੇ ਟਾਈਮ ਦੇ ਵਿੱਚ ਮੈਂ ਵੀ ਅਨੇਬਲ ਕਰਦਾ ਨਹੀਂ ਉਹ ਮੈਂਬਰਸ਼ਿਪ ਵਾਲਾ ਕੰਮ। ਉਹਦੇ ਵਿੱਚ ਕਿਆ ਹੁੰਦਾ, ਤੁਸੀਂ ਮੰਨ ਲਓ ਵੀ 100-150 ਰੁਪਇਆ ਦੇ ਕੇ ਮੈਂਬਰਸ਼ਿਪ ਲੈਂਦੇ ਚੈਨਲ ਦੀ, ਹੁੰਦਾ ਤਾਂ ਨਾ ਇਸ ਤਰ੍ਹਾਂ, ਪਰ ਉਹ ਮੈਂਬਰਸ ਵਾਸਤੇ ਜਿੱਦਾਂ ਮੰਨ ਲਓ ਮੈਂ ਆਪਣੀ ਵੀਡੀਓ ਅਪਲੋਡ ਕਰਨੀ ਅਤੇ ਉਹਨੂੰ ਸਿਰਫ ਮੈਂਬਰਸ ਦੇਖ ਸਕਣ। ਪਰ ਹੁਣ ਨਵਾਂ ਅਪਡੇਟ ਆਇਆ, ਉਹਦੇ ਵਿੱਚ ਕਿਆ ਹੁੰਦਾ ਵੀ ਮੰਨ ਲਓ ਮੈਂ ਅੱਧਾ ਘੰਟਾ ਮੇਰੇ ਮੈਂਬਰਸ ਦੇਖ ਲੈਣ ਸਭ ਤੋਂ ਪਹਿਲਾਂ, ਅੱਧੇ ਘੰਟੇ ਬਾਅਦ ਪਬਲਿਕ ਵਾਸਤੇ ਵੀ ਅਲਾਓ ਹੋ ਜਾਵੇ। ਇਹ ਮੈਂਬਰਸ ਵਾਲੀ ਆਪਸ਼ਨ ਆ ਗਈ ਵੀ। ਇਹ ਵੀ ਹੋ ਸਕਦਾ ਇਹਦੇ ਵਿੱਚ ਮੰਨ ਲਓ ਵੀ 2 ਦਿਨ ਤੱਕ ਮੇਰੇ ਮੈਂਬਰਸ ਵਾਸਤੇ, ਉਸ ਤੋਂ ਬਾਅਦ ਆਟੋਮੈਟਿਕਲੀ ਪਬਲਿਕ। ਇੱਦਾਂ ਦੇ ਵਧੀਆ ਵਧੀਆ ਅਪਡੇਟ ਆ ਰਹੇ। ਸੋ YouTube 'ਤੇ ਜੇ ਆਉਣਾ ਹੈ ਤਾਂ ਟਾਈਮ ਬਹੁਤ ਵਧੀਆ ਸੈੱਟ ਹੈ ਇਸ ਟਾਈਮ 2024 ਵਿੱਚ। 2024 'ਤੇ ਸਭ ਤੋਂ ਵਧੀਆ ਅਪਡੇਟ ਲੱਗਿਆ ਮੈਨੂੰ, ਕਿਉਂਕਿ ਮੈਂਬਰਸ ਦੇ ਵਿੱਚ ਇੱਦਾਂ ਹੁੰਦਾ ਤਾਂ ਐਕਚੁਅਲ ਦੇ ਵਿੱਚ ਜੋ ਕ੍ਰੀਏਟਰ ਹੈ ਉਹ ਮੈਂਬਰਸ ਨੂੰ ਤਾਂ ਚਲੋ ਮੰਨ ਲਓ 150 ਰੁਪਏ ਦਾ ਲਿਆ, ਪਰ ਵੀਡੀਓ ਅਗਰ ਚੱਲ ਜਾਏ ਬਹੁਤ ਜ਼ਿਆਦਾ ਪਬਲਿਕ ਦੇ ਵਿੱਚ ਹੀ, ਤਾਂ ਉਹ ਲੱਖਾਂ ਰੁਪਏ ਕਮਾ ਕੇ ਦੇ ਦਿੰਦੀ। ਨੋਰਮਲ ਜਿਹੀ ਗੱਲ ਹੈ। ਹੁਣ ਜੇਕਰ ਉਹ ਆਪਣੀ ਵੀਡੀਓ ਨੂੰ ਆਮ ਨੋਰਮਲ ਮੈਂਬਰਸ ਤੱਕ ਰੱਖਣ ਤਾਂ ਕਿੰਨਾ ਕੁ ਰੈਵਨਿਊ ਜਨਰੇਟ ਹੋ ਜਾਣਾ। ਸੋ ਇਹ ਵਧੀਆ ਅਪਡੇਟ ਤਾਂ ਵੀ 2 ਦਿਨ ਤੱਕ ਆਪਣੇ ਮੈਂਬਰਸ ਵਾਸਤੇ ਜਾਂ 3 ਦਿਨ ਤੱਕ, ਉਸ ਤੋਂ ਬਾਅਦ ਪਬਲਿਕ ਆਟੋਮੈਟਿਕਲੀ ਰੈਵਨਿਊ ਵਧਣਾ ਹੀ ਵਧਣਾ। ਸੋ ਇਹ ਮੈਨੂੰ ਬਹੁਤ ਵਧੀਆ ਅਪਡੇਟ ਲੱਗੇ। ਜੋ ਪੋਡਕਾਸਟ ਵਾਲਾ ਤਾਂ ਉਹਦੇ ਬਾਰੇ ਸੋਚ ਵਿਚਾਰ ਜ਼ਰੂਰ ਕਰਿਓ, ਬਹੁਤ ਵਧੀਆ ਆਪਸ਼ਨ ਹੈ ਤੁਹਾਡੇ ਵਾਸਤੇ। ਪੋਡਕਾਸਟ ਦੇ ਚੈਨਲ ਆਲਰੇਡੀ ਤੁਸੀਂ ਸਭ ਦੇ ਰਿਵਿਊ ਕੀਤੇ ਹੋਣੇ ਕਿੰਨੇ ਜ਼ਿਆਦਾ ਚੱਲ ਰਹੇ। ਸੋ ਦੋਸਤੋ, ਕਿੱਦਾਂ ਦਾ ਲੱਗੀ ਤੁਹਾਨੂੰ ਵੀਡੀਓ, ਅਪਡੇਟ ਦੱਸਿਓ ਕਿੱਦਾਂ ਦਾ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you for watching this video.